ਤਾਂ ਦੋਸਤੋ, ਤੁਹਾਡਾ Azad dairy farm ਦੇ ਵਿੱਚ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋ ਤਾਂ ਸਾਡੇ ਨੰਬਰਾਂ ਤੇ ਸੰਪਰਕ ਕਰ ਸਕਦਾ ਹੈ। ਸਾਡਾ ਮੋਬਾਈਲ ਨੰਬਰ ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ, ਸਤਾਨਵੇਂ ਅੱਠ ਸੌ ਦੋ ਜ਼ੀਰੋ ਬਵੰਜਾ ਤੇਰਾਂ। ਅੱਜ ਦੀ ਵੀਡੀਓ ਪਿੰਡ ਚੰਨੂ ਵਾਲਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ ਦੀ ਆ। ਅੱਜ ਦੀ ਵੀਡੀਓ ਵਿੱਚ ਬਾਈ ਕੋਲੇ ਇੱਕ ਨਗ ਵਿਕਾਊ ਆ, ਸੂਈ ਸਵਾਈ ਵੈੜ ਆ, ਦੇਖ ਸਕਦੇ ਹੋ ਜਿਹੜੀ ਸਕਰੀਨ ਤੇ। ਜ਼ਿਆਦਾ ਜਾਣਕਾਰੀ ਬਾਈ ਤੋਂ ਲਵਾਂਗੇ, ਪਰ ਉਦੋਂ ਪਹਿਲਾਂ ਇੱਕ ਤੁਹਾਨੂੰ ਰਿਕੁਐਸਟ ਕਰਾਂਗੇ, ਜਿਵੇਂ ਕਿ ਪਹਿਲਾਂ ਵੀ ਕਰਦੇ ਆ, ਵੀ ਜਿਹੜਾ ਵੀ ਫੋਨ ਨੰਬਰ ਆ ਉਹ ਬਾਈ ਦਾ ਹੁੰਦਾ ਹੈਗਾ, ਜਿਹੜੇ ਵੀਰ ਵੇਚਦਾ ਪਸ਼ੂ ਜਾਨਵਰ। ਮੇਰਾ ਕੰਮ ਵੀਡੀਓ ਬਣਾਉਣਾ। ਕਈ ਵੀਰ ਮੈਨੂੰ ਫੋਨ ਲਾਉਂਦੇ ਵੀ ਤੁਹਾਡੇ ਕੋਲ ਜਾਨਵਰ ਵਿਕਾਊ ਆ। ਮੇਰੇ ਕੋਲ ਕੋਈ ਜਾਨਵਰ ਫਿਲਹਾਲ ਵਿਕਾਊ ਨਹੀਂ ਹੈਗਾ। ਕਿਰਪਾ ਕਰਕੇ ਤੁਸੀਂ ਵੀਰ ਨੂੰ ਫੋਨ ਲਾਉਣਾ ਹੈਗਾ ਜਿਹਦਾ ਨੰਬਰ ਆ। ਮੇਰਾ ਕੰਮ ਵੀਡੀਓ ਬਣਾਉਣਾ, ਵੀਡੀਓ ਵਾਲਾ ਤੁਹਾਨੂੰ ਨੰਬਰ ਦੱਸ ਹੀ ਦਿੱਤਾ ਹੈਗਾ। ਬਾਈ ਤੋਂ ਪੁੱਛਦੇ ਹਾਂ, ਜ਼ਿਆਦਾ ਜਾਣਕਾਰੀ ਲੈਣੀ ਆ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ, ਨਾਮ ਤੇ ਐਡਰੈਸ ਦੱਸੀ।
ਨਾਮ ਮੇਰਾ ਬੱਬੂ, ਪਿੰਡ ਚੰਨੂਆਣਾ ਬਾਈ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਮੋਬਾਈਲ ਨੰਬਰ ਬੋਲ ਦਿਓ।
ਬਾਹਠ ਤਿੰਨ ਨੱਬੇ ਚੌਦਾਂ ਇੱਕ ਤੇਤੀ।
ਇੱਕ ਵਾਰੀ ਹੋਰ ਬੋਲ ਦਿਓ।
ਬਾਹਠ ਤਿੰਨ ਨੱਬੇ ਚੌਦਾਂ ਇੱਕ ਤੇਤੀ।
ਠੀਕ ਹੈ ਜੀ। ਬਾਈ ਦਾ ਮੋਬਾਈਲ ਨੰਬਰ ਦੋਸਤੋ ਸਕਰੀਨ ਤੇ ਵੀ ਚਲਾ ਦਿੱਤਾ ਜਾਊਗਾ। ਅੱਜ ਦੀ ਵੀਡੀਓ ਵਿੱਚ ਜਿਹੜਾ ਨਗ ਦੀ ਡਿਟੇਲ ਦੱਸਦੇ ਹਾਂ, ਪਰ ਤੁਹਾਨੂੰ ਪਿੰਡ ਦੱਸ ਦਈਏ, ਜਿਹੜਾ ਪਿੰਡ ਆ ਇਹ ਬਾਘਾ ਪੁਰਾਣਾ ਤੋਂ ਭਗਤਾ ਰੋਡ ਦੇ ਉੱਪਰ ਰਹਿ ਜਾਂਦਾ।
ਹਾਂ ਬਾਈ।
ਠੀਕ ਹੈ, ਜ਼ਿਲ੍ਹਾ ਮੋਗਾ। ਇਹ ਜਾਨਵਰ ਬਾਰੇ ਦੱਸੀ ਵੀ ਕੀ ਡਿਟੇਲ ਹੈ ਜੀ।
ਇਹਨੂੰ ਬਾਈ ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ ਤੇ ਵੀਹ ਕਿੱਲੋ ਦੁੱਧ ਤਿਆਰ ਆ।
ਹੂੰ ਵੀਹ ਕਿੱਲੋ ਦੁੱਧ ਤਿਆਰ ਆ।
ਵੱਛੀ ਇਹਦੇ ਮਗਰ ਆ, ਵੱਛੀ ਆਪਾਂ ਦੇਣੀ ਨਹੀਂ।
ਅੱਛਾ, ਵੱਛੀ ਮਗਰੋਂ ਆਪਾਂ ਦੇਣੀ ਨੀ।
ਹਾਂ, ਮੁੱਲ ਇਹਦਾ ਸੱਠ ਹਜ਼ਾਰ।
ਮੁੱਲ ਸੱਠ ਹਜ਼ਾਰ ਆ। ਠੀਕ ਹੈ ਦੋਸਤੋ, ਮੁੱਲ ਸੱਠ ਹਜ਼ਾਰ ਆ, ਦੇਖ ਸਕਦੇ ਹੋ ਕੁਆਲਿਟੀ ਸ਼ਾਨਦਾਰ ਆ, ਕੱਦ ਕਾਠ ਬਹੁਤ ਸੋਹਣਾ ਵੈੜ ਦਾ। ਬਾਈ ਦੇ ਕੱਦ ਤੋਂ ਅੰਦਾਜ਼ਾ ਲਾ ਹੀ ਲਿਓ, ਐਚ ਐਫ ਦਾ ਕੱਦ ਕਾਫੀ ਸ਼ਾਨਦਾਰ ਆ ਤੇ ਵੀਹ ਕਿੱਲੋ ਦੁੱਧ ਤਿਆਰ ਆ। ਕਿੰਨਾ ਟਾਈਮ ਦਾ ਹੋ ਗਿਆ ਸੂਈ ਨੂੰ?
ਡੇਢ ਕੁ ਮਹੀਨਾ ਹੋ ਗਿਆ ਬਾਈ।
ਡੇਢ ਕੁ ਮਹੀਨਾ ਹੋ ਗਿਆ ਸੂਈ ਨੂੰ।
ਆਹ ਵੱਛੀ ਆ, ਵੱਛੀ
ਆ ਵੱਛੀ ਆ, ਬੱਚਾ ਆ ਵੱਛੀ। ਦੋਸਤੋ, ਤੁਸੀਂ ਦੇਖ ਸਕਦੇ ਹੋ ਬਾਈ ਨੇ ਸ਼ੌਂਕ ਦੇ ਤੌਰ ਤੇ ਘਰੇ ਰੱਖੀ ਆ। ਆਫ ਕੈਮਰਾ ਗੱਲ ਕਰਦੇ ਸੀ ਵੀ ਮੈਨੂੰ ਸ਼ੌਂਕ ਹੀ ਆ, ਵੱਛੀ ਨੂੰ ਦੁੱਧ ਪਿਆ ਕੇ ਪਾਲਿਆ, ਪੱਠੇ ਪੁੱਠੇ ਨਹੀਂ ਛੱਡੇਗੇ, ਦੁੱਧ ਦੀ ਪਾਲੀ, ਚੰਗੀ ਪਲੀ ਪੁਲੀ ਆ, ਗਰੋਥ ਚੰਗੀ ਆ, ਦੇਖ ਸਕਦੇ ਹੋ। ਪਰ ਇਹ ਬਾਈ ਨੇ ਸ਼ੌਂਕ ਦੇ ਤੌਰ ਤੇ ਘਰੇ ਰੱਖ ਲਈ, ਵੱਛੀ ਦੇਣੀ ਨੀ ਗੀ। ਬੜਾ ਤੋਰ ਕੇ ਵਿਖਾਈ ਵੀਰੇ ਮੈਨੂੰ, ਆਪਾਂ ਦਿਖਾ ਦਈਏ। ਦੂਜਾ ਸੂਆ?
ਹਾਂ ਬਾਈ, ਦੂਜਾ ਸੂਆ।
ਦੂਜਾ ਸੂਆ। ਕੋਈ ਨੀ। ਲਓ ਜੀ ਦੋਸਤੋ, ਦੇਖ ਸਕਦੇ ਹੋ, ਹਵਾਨਾ ਵੀ ਵਿਖਾਵਾਂਗੇ। ਮੋੜ ਲਈ ਵੀਰੇ, ਮੋੜ ਲਈ, ਮੋੜ ਲਈ। ਦੂਜਾ ਸੂਆ, ਸੂਈ ਸਵਾਈ ਵੈੜ, ਡੇਢ ਮਹੀਨਾ ਹੋ ਗਿਆ। ਬੱਚਾ ਮਗਰ ਹੈਗਾ, ਪਰ ਬੱਚਾ ਦੇਣਾ ਨਹੀਂ, ਬਾਈ ਨੇ ਘਰੇ ਰੱਖਿਆ ਹੋਇਆ। ਵੀਹ ਕਿੱਲੋ ਦੁੱਧ ਤਿਆਰ ਆ। ਵੀਡੀਓ ਬਣਾਉਣ ਦਾ ਸਮਾਂ ਦੋਸਤੋ ਦੁਪਹਿਰ ਦਾ ਟਾਈਮ ਦਿਖਾਵਾਂਗੇ ਤੁਹਾਨੂੰ ਦੋ ਵੱਜ ਕੇ ਸਤਾਈ ਮਿੰਟ, ਦੇਖ ਸਕਦੇ ਹੋ ਦੋ ਵੱਜ ਕੇ ਸਤਾਈ ਮਿੰਟ। ਉਸ ਹਿਸਾਬ ਨਾਲ ਸ਼ਾਮ ਨੂੰ ਹਵਾਨਾ ਹੋਰ ਵੀ ਭਰਿਆ ਹੋਣਾ ਕਰਮ ਵਾਲੀ ਨੇ। ਨੇੜੇ ਤੋਂ ਦਿਖਾਵਾਂਗੇ, ਦੇਖ ਸਕਦੇ ਹੋ, ਹਵਾਨੇ ਤੋਂ ਜੱਜਮੈਂਟ ਲਾ ਲਓ ਵੀ ਕਿੰਨਾ ਦੁੱਧ ਪਾ ਜੂਗੀ। ਵੀਡੀਓ ਬਣਾਉਣ ਦਾ ਸਮਾਂ ਦੁਪਹਿਰ ਦਾ ਹੈਗਾ। ਥਣ ਹਵਾਨਾ ਬਹੁਤ ਸੋਹਣਾ ਲੱਗਿਆ ਹੋਇਆ, ਥਣ ਕੱਲੇ ਕੱਲੇ ਦੇਖ ਸਕਦੇ ਹੋ ਸਪੇਸ ਤੇ, ਹੱਥੀ ਚਵਾਈ ਵਾਲੇ ਗੈਪ ਤੇ ਨਿਖੜਵੇਂ।
ਹਵਾਨੇ ਦੇ ਵੇਨਸ ਬਰੀਕ ਬਰੀਕ ਤੁਹਾਨੂੰ ਦੇਖ ਸਕਦੇ ਹੋ, ਨਾੜਾਂ ਦੇਖ ਸਕਦੇ ਹੋ। ਚਵਾਈ ਚੁਈ ਦੀ ਕਿਵੇਂ ਵੀਰੇ? ਸ਼ਾਨਦਾਰ,
ਓਕੇ ਆ ਬਾਈ, ਜਮਾਂ ਬਿਨਾਂ ਨਿਆਣੇ ਤੋਂ ਚੋਨੇ ਆ।
ਬਿਨਾਂ ਨਿਆਣੇ ਤੋਂ ਚੁਣੇ। ਵੀਹ ਕਿੱਲੋ ਦੁੱਧ ਤਿਆਰ ਆ, ਕੋਈ ਵੀਰ ਤਸੱਲੀ ਕਰ ਸਕਦਾ ਆਪਦੀ।
ਹਾਂ ਹਾਂ ਬਾਈ,
ਠੀਕ ਆ ਦੋਸਤੋ, ਪ੍ਰਾਈਸ ਵੀਡੀਓ ਦੇ ਵਿੱਚ ਹੀ ਆ। ਪ੍ਰਾਈਸ ਬਾਈ ਨੇ ਦੱਸ ਹੀ ਦਿੱਤਾ ਸੱਠ ਹਜ਼ਾਰ ਰੁਪਈਆ। ਬਾਈ ਕੋਈ ਫਿਕਸ ਪ੍ਰਾਈਸ ਤਾਂ ਨਹੀਂ, ਮਾਨਤਾਨ ਵਿੱਚ ਹੋਊਗਾ?
ਨਹੀਂ ਮਾਨ ਤਾਂ ਥੋੜਾ ਘਣਾ ਹੀ ਹੋਊ ਬਾਈ।
ਮਾਨਤਾਨ ਥੋੜਾ ਘਣਾ ਹੀ ਹੋਊਗਾ। ਠੀਕ ਹੈ ਦੋਸਤੋ, ਦੇਖ ਸਕਦੇ ਹੋ ਅੱਜ ਦੀ ਵੀਡੀਓ ਵਿੱਚ ਇੱਕ ਨਗ ਸੇਲ ਆ। ਜਿਹਨੂੰ ਜਾਨਵਰ ਪਸੰਦ ਆਵੇ ਬਾਈ ਨਾਲ ਸੰਪਰਕ ਕਰ ਸਕਦਾ, ਆ ਕੇ ਵੇਖੋ, ਤਸੱਲੀ ਕਰੋ। ਇੱਕ ਗੱਲ ਜ਼ਰੂਰ ਧਿਆਨ 'ਚ ਰੱਖਿਓ ਕਿ ਬੱਚਾ ਜਿਹੜਾ ਮਗਰ ਵੱਛੀ ਉਹ ਬਾਈ ਨੇ ਦੇਣੀ ਨਹੀਂ ਗੀ, ਇਕੱਲੀ ਵੈੜ ਹੀ ਮਿਲਣੀ ਹੈ ਤੁਹਾਨੂੰ। ਠੀਕ ਹੈ, ਵੀਡੀਓ ਨੂੰ
ਉਹ ਤਾਂ ਬਸ ਆਪਾਂ ਇੰਨਾ ਕਿ ਬੰਦੇ ਨੂੰ ਪਤਾ ਲੱਗ ਜੇ ਕਿੰਨੇ ਟਾਈਮ ਦੀ ਸੂਈ ਆ, ਕੀ ਹਿਸਾਬ ਦਾ।
ਹਾਂ ਹਾਂ ਬੰਦੇ ਨੂੰ ਪਤਾ ਲੱਗ ਜਾ। ਇੱਕ ਵਾਰੀ ਬੱਚਾ ਫੇਰ ਵਿਖਾ ਦਿੰਦੇ ਆ, ਦੇਖ ਸਕਦੇ ਹੋ ਦੋਸਤੋ। ਬਾਕੀ ਜਾਨਵਰ ਘਰੇ ਸ਼ੌਂਕ ਨੂੰ ਰੱਖਿਆ, ਸਿਰਫ ਇੱਕ ਵੈੜ ਵਿਕਾਊ ਆ। ਲਾਈਕ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ ਤੁਹਾਡਾ।